ਕਿਉਂਕਿ ਫਿਲਮ ਦੀ ਜਿਹੜੀ ਕਹਾਣੀ ਆ ਉਹ ਬੇਸਡ ਆ ਅੱਜ ਤੋਂ ਨੌ ਸੌ ਸਾਲ ਬਾਅਦ ਆ। ਇੱਕ ਐਸੀ ਦੁਨੀਆ ਜਿੱਥੇ ਪਾਣੀ ਖਤਮ ਹੋ ਚੁੱਕਿਆ, ਪੀਣ ਵਾਲਾ ਪਾਣੀ ਬਿਲਕੁਲ ਖਤਮ ਹੋ ਚੁੱਕਿਆ, ਸੁੱਕ ਚੁੱਕੀਆਂ ਨਦੀਆਂ, ਸੁੱਕ ਚੁੱਕੀਆਂ ਨੇ, ਗੰਗਾ ਨਦੀ ਸੁੱਕ ਚੁੱਕੀ ਆ, ਹਵਾ ਜ਼ਹਿਰੀਲੀ ਹੋ ਚੁੱਕੀ ਹੈ, ਲੋਕ ਜ਼ਿਆਦਾਤਰ ਮਾਸਕ ਪਾ ਕੇ ਰਹਿੰਦੇ ਨੇ। ਸਾਫ਼ ਸੁਥਰੀ ਹਵਾ ਲਈ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ, ਆਕਸੀਜਨ ਖਰੀਦ ਕੇ ਲੈਣੀ ਪਏਗੀ, ਸਾਫ਼ ਹਵਾ ਲਈ ਵੀ ਤੁਹਾਨੂੰ ਕਿਸੇ ਹੋਟਲ ਦੇ ਵਿੱਚ, ਕਿਸੇ ਰੈਸਟੋਰੈਂਟ ਵਿੱਚ ਜਾਣਾ ਪਏਗਾ। ਇਸ ਤਰੀਕੇ ਦੀ ਦੁਨੀਆ। ਤੇ ਆਪਣੀ ਗੁਰਬਾਣੀ ਵਿੱਚ ਵੀ Kalki ਅਵਤਾਰ ਦੀ ਗੱਲ ਕਹੀ ਗਈ ਹੈ ਕਿ ਜਦੋਂ ਪਾਪ ਸਿਖਰਾਂ ਤੇ ਹੋਵੇਗਾ ਤਾਂ Kalki ਅਵਤਾਰ ਆਏਗਾ। ਆਪਣੇ ਕੀਰਤਨੀਏ ਵੀ ਇਸ ਗੱਲ ਦੀ ਹਾਮੀ ਭਰਦੇ ਹੁੰਦੇ ਆ। ਇਹ ਉਸ Kalki ਅਵਤਾਰ ਦੇ ਉੱਪਰ ਇਹ ਫਿਲਮ ਬੇਸਡ ਆ। ਫਿਲਮ 'ਚ ਦਿਖਾਇਆ ਗਿਆ ਕਿ ਪਾਪ ਇੰਨੇ ਸਿਖਰਾਂ ਤੇ ਪਹੁੰਚ ਚੁੱਕਿਆ ਕਿ ਸਾਰੇ ਲੋਕ ਬੇਈਮਾਨ ਹੋ ਚੁੱਕੇ ਨੇ। ਕੋਈ ਕਿਸੇ ਨੂੰ ਵੀ ਧੋਖਾ ਦੇ ਸਕਦਾ ਪੈਸੇ ਲਈ, ਆਪਣਿਆਂ ਨੂੰ ਵੇਚ ਸਕਦਾ, ਭੈਣ ਭਰਾ ਨੂੰ ਵੇਚ ਸਕਦਾ, ਉੱਥੇ ਕੋਈ ਕਿਸੇ ਦਾ ਨਹੀਂ ਆ। ਅੱਜ ਦੇ ਟਾਈਮ ਵਿੱਚ ਆਪਾਂ ਵੀਜ਼ਾ ਲੈ ਕੇ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਹਾਂ, ਉਹਨਾਂ ਦੇਸ਼ਾਂ ਵਿੱਚ ਕੀ ਆ, ਸਾਫ਼ ਸੁਥਰੀ ਹਵਾ, ਇਸ ਤਰੀਕੇ ਦੀ ਜ਼ਿੰਦਗੀ ਆ, ਇਸ ਤਰੀਕੇ ਦੇ ਸ਼ਹਿਰ ਆ, ਇਸ ਤਰੀਕੇ ਦੇ ਪਿੰਡ ਆ। ਆਪਾਂ ਉੱਥੇ ਜਾ ਨਹੀਂ ਸਕਦੇ, ਆਪਾਂ ਨੂੰ ਵੀਜ਼ਾ ਲੈਣ ਦੀ ਜ਼ਰੂਰਤ ਆ, ਰਾਈਟ? ਕਿੰਨਾ ਔਖਾ। ਉਸੇ ਤਰੀਕੇ ਨਾਲ ਫਿਊਚਰ ਵਿੱਚ ਦਿਖਾਇਆ ਗਿਆ ਕਿ ਉਸ ਸਿਟੀ ਵਿੱਚ ਜਾਣ ਲਈ ਕੀ ਕੁਝ ਕਰਨਾ ਪਏਗਾ, ਇੰਨੇ ਪੈਸੇ ਦੀ ਜ਼ਰੂਰਤ ਆ, ਉਹ ਸਿਰਫ ਅਮੀਰਾਂ ਲਈ ਹੁੰਦੀ ਆ। ਤੇ ਇਹ ਵੀ ਇੱਕ ਸੱਚਾਈ ਤੇ ਆਧਾਰਿਤ ਆ ਕਿ ਕਿਵੇਂ ਕੈਪੀਟਲਿਜ਼ਮ ਆ ਜਿਹੜਾ, ਇਹ ਅੱਜ ਦੇ ਕੈਪੀਟਲਿਜ਼ਮ ਨੂੰ ਦਰਸਾ ਰਿਹਾ। ਸ਼੍ਰੀ ਕ੍ਰਿਸ਼ਨ ਕਹਿੰਦੇ ਆ ਅਸ਼ਵਥਾਮਾ ਨੂੰ ਕਿ ਜਦੋਂ ਹਵਾ ਵਿੱਚ ਜ਼ਹਿਰ ਹੋਵੇਗੀ, ਜਦੋਂ ਗੰਗਾ ਨਦੀ ਸੁੱਕ ਚੁੱਕੀ ਹੋਵੇਗੀ, ਉਦੋਂ ਮੈਂ ਆਊਂਗਾ। ਹਵਾ ਵਿੱਚ ਜ਼ਹਿਰ ਤੋਂ ਬੇਸਿਕਲੀ ਉਹਨਾਂ ਦਾ ਮਤਲਬ ਸੀਗਾ ਪ੍ਰਦੂਸ਼ਣ। ਜਿਵੇਂ ਹੁਣ ਪ੍ਰਦੂਸ਼ਣ ਵੱਧ ਰਿਹਾ ਹੌਲੀ ਹੌਲੀ, ਤਾਂ ਸੰਨ ਉਨੱਤੀ ਸੌ ਤੱਕ ਇਹ ਪ੍ਰਦੂਸ਼ਣ ਸਿਖਰਾਂ ਤੇ ਹੋਵੇਗਾ। ਜਿਵੇਂ ਹੁਣ ਪਾਣੀ ਘਟ ਰਿਹਾ ਹੌਲੀ ਹੌਲੀ, ਤਾਂ ਸੰਨ ਉਨੱਤੀ ਸੌ ਤੱਕ ਪਾਣੀ ਬਿਲਕੁਲ ਹੀ ਖਤਮ ਹੋ ਜਾਏਗਾ, ਜੋ ਬਚਿਆ ਖੁਚਿਆ ਰਹਿ ਜਾਏਗਾ ਉਹਦੇ ਤੇ ਇਸ ਤਰੀਕੇ ਨਾਲ ਕੰਪਨੀਆਂ ਕਬਜ਼ਾ ਕਰ ਲੈਣਗੀਆਂ ਤੇ ਆਮ ਲੋਕ ਭੁੱਖੇ ਮਰਨਗੇ, ਤਿਹਾਏ ਮਰਨਗੇ। ਕੀ ਤੁਸੀਂ Kalki ਮੂਵੀ ਦੇਖ ਲਈ ਆ? ਅਗਰ ਨਹੀਂ ਦੇਖੀ ਤਾਂ ਮੈਂ ਰੈਕਮੈਂਡ ਕਰਾਂਗਾ, ਪਲੀਜ਼ ਉਹਨੂੰ ਇੱਕ ਵਾਰ ਜ਼ਰੂਰ ਦੇਖੋ। ਮੈਂ ਉਹ ਰੈਕਮੈਂਡ ਕਿਉਂ ਕਰ ਰਿਹਾ? ਕਿਉਂਕਿ ਉਹਦੇ ਵਿੱਚ ਨਾ ਆਪਣਾ ਫਿਊਚਰ ਦਿਖਾਇਆ ਹੋਇਆ, ਆਪਣਾ ਅਸਲ ਫਿਊਚਰ ਜਿਹੜਾ ਆਪਾਂ ਅੱਜ ਰੌਲਾ ਪਾ ਰਹੇ ਹਾਂ ਨਾ ਕਿ ਯਾਰ ਆਪਣਾ ਭਵਿੱਖ ਇਸ ਤਰ੍ਹਾਂ ਦਾ ਹੋ ਜਾਣਾ, ਧਰਤੀ ਬੰਜਰ ਹੋ ਜਾਣੀ ਆ, ਪਾਣੀ ਖਤਮ ਹੋ ਜਾਣਾ, ਦਰਖਤ ਲਾਓ ਪਾਣੀ ਬਚਾਓ, ਦਰਖਤ ਲਾਓ ਪਾਣੀ ਬਚਾਓ। ਉਹ ਚੀਜ਼ ਉਹਨਾਂ ਨੇ ਫਿਲਮ ਦੇ ਵਿੱਚ ਐਕਚੁਅਲ ਤਰੀਕੇ ਨਾਲ ਦਿਖਾ ਦਿੱਤੀ ਹੈ ਕਿ ਫਿਊਚਰ ਕਿਸ ਤਰ੍ਹਾਂ ਦਾ ਹੋਏਗਾ। ਤੇ ਮੈਂ ਦਾਅਵੇ ਨਾਲ ਕਹਿੰਦਾ, ਅਗਰ ਤੁਸੀਂ ਇੱਕ ਵਾਰੀ ਫਿਲਮ ਦੇਖ ਲਓਗੇ ਤਾਂ ਤੁਸੀਂ ਸੱਚਮੁੱਚ ਪੇੜ ਲਾਉਣੇ ਸ਼ੁਰੂ ਕਰ ਦੇਣੇ, ਦਰਖਤ ਲਾਉਣੇ ਸ਼ੁਰੂ ਕਰ ਦੇਣੇ, ਤੁਸੀਂ ਸੱਚਮੁੱਚ ਹੀ ਪਾਣੀ ਬਚਾਉਣਾ ਸ਼ੁਰੂ ਕਰ ਦੇਣਾ। ਕਿਉਂਕਿ ਫਿਲਮ ਦੀ ਜਿਹੜੀ ਕਹਾਣੀ ਆ ਉਹ ਬੇਸਡ ਆ ਅੱਜ ਤੋਂ ਨੌ ਸੌ ਸਾਲ ਬਾਅਦ ਆ। ਇੱਕ ਐਸੀ ਦੁਨੀਆ ਜਿੱਥੇ ਪਾਣੀ ਖਤਮ ਹੋ ਚੁੱਕਿਆ, ਪੀਣ ਵਾਲਾ ਪਾਣੀ ਬਿਲਕੁਲ ਖਤਮ ਹੋ ਚੁੱਕਿਆ, ਸੁੱਕ ਚੁੱਕੀਆਂ ਨਦੀਆਂ, ਸੁੱਕ ਚੁੱਕੀਆਂ ਨੇ, ਗੰਗਾ ਨਦੀ ਸੁੱਕ ਚੁੱਕੀ ਆ, ਹਵਾ ਜ਼ਹਿਰੀਲੀ ਹੋ ਚੁੱਕੀ ਹੈ, ਲੋਕ ਜ਼ਿਆਦਾਤਰ ਮਾਸਕ ਪਾ ਕੇ ਰਹਿੰਦੇ ਨੇ। ਸਾਫ਼ ਸੁਥਰੀ ਹਵਾ ਲਈ ਤੁਹਾਨੂੰ ਪੈਸੇ ਦੇਣੇ ਪੈਂਦੇ ਨੇ, ਆਕਸੀਜਨ ਖਰੀਦ ਕੇ ਲੈਣੀ ਪਏਗੀ। ਸਾਫ਼ ਹਵਾ ਲਈ ਵੀ ਤੁਹਾਨੂੰ ਕਿਸੇ ਹੋਟਲ ਦੇ ਵਿੱਚ, ਕਿਸੇ ਰੈਸਟੋਰੈਂਟ ਵਿੱਚ ਜਾਣਾ ਪਏਗਾ। ਇਸ ਤਰੀਕੇ ਦੀ ਦੁਨੀਆ। ਤੇ ਇਹ ਨਹੀਂ ਹੈ ਕਿ ਸਾਰਾ ਕੁਝ ਖਤਮ ਹੋ ਚੁੱਕਿਆ। ਜੋ ਜੋ ਚੀਜ਼ਾਂ ਨੇ ਅਸਲ ਦੇ ਵਿੱਚ, ਜੋ ਜੋ ਉੱਥੇ ਚੀਜ਼ਾਂ ਮੌਜੂਦ ਨੇ, ਜੋ ਚੀਜ਼ਾਂ ਬਚ ਗਈਆਂ ਨੇ, ਉਹਨਾਂ ਉੱਪਰ ਇੱਕ ਕੋਈ ਕੰਪਨੀ, ਇੱਕ ਕੋਈ ਵੱਡੀ ਪਾਵਰ ਕਬਜ਼ਾ ਕਰੀ ਬੈਠੀ ਹੈ, ਜਿਹਨੂੰ ਨਾਮ ਦਿੱਤਾ ਹੋਇਆ ਕੰਪਲੈਕਸ ਦਾ, ਉਹਦਾ ਨਾਮ ਹੈ ਕੰਪਲੈਕਸ। ਉਹਨਾਂ ਨੇ ਜੋ ਬਚਿਆ ਖੁਚਿਆ ਜੋ ਧਰਤੀ ਦਾ ਜੋ ਪਾਣੀ ਆ, ਜੋ ਰਿਸੋਰਸਸ ਨੇ, ਉਹਨਾਂ ਤੇ ਕਬਜ਼ਾ ਕਰ ਲਿਆ। ਉਹਨਾਂ ਦੀ ਆਪਣੀ ਇੱਕ ਸਿਟੀ ਆ, ਇੱਕ ਸਿਟੀ ਬਣਾ ਲਈ ਆ, ਜਿੱਥੇ ਕਿ ਜਾਣਾ ਆਲਮੋਸਟ ਇੰਪੋਸੀਬਲ ਆ ਸਾਰਿਆਂ ਲਈ। ਉਸ ਸਿਟੀ ਦੇ ਵਿੱਚ ਤੁਹਾਨੂੰ ਪਾਣੀ ਵੀ ਮਿਲੇਗਾ, ਫਰੂਟ ਵੀ ਮਿਲਣਗੇ, ਫਲ ਵੀ ਮਿਲਣਗੇ, ਵਧੀਆ ਘਰ ਮਿਲਣਗੇ, ਸਾਰਾ ਕੁਝ ਮਿਲੇਗਾ, ਖੁੱਲ੍ਹੀ ਹਵਾ ਮਿਲੇਗੀ, ਸਾਫ਼ ਸੁਥਰੀ ਹਵਾ, ਜੰਗਲ ਵੀ ਮਿਲਣਗੇ, ਜੰਗਲੀ ਜਾਨਵਰ ਵੀ ਮਿਲਣਗੇ। ਹਾਲਾਂਕਿ ਬਾਹਰ ਦੀ ਜੋ ਬਾਕੀ ਦੁਨੀਆ, ਉੱਥੇ ਇਹ ਸਭ ਕੁਝ ਖਤਮ ਆ, ਪਰ ਉਸ ਦੁਨੀਆ ਵਿੱਚ ਮਿਲੇਗਾ, ਕਿਉਂਕਿ ਉਹਨਾਂ ਨੇ ਕਬਜ਼ਾ ਕੀਤਾ ਹੋਇਆ, ਪੂਰੀ ਦੁਨੀਆ ਤੋਂ ਰਿਸੋਰਸਸ ਖੋਹ ਲਏ ਨੇ ਸਾਰੇ ਤੇ ਆਪਣੇ ਸ਼ਹਿਰ ਵਿੱਚ ਰੱਖ ਲਏ ਨੇ, ਤੇ ਉੱਥੇ ਸਿਰਫ ਅਮੀਰ ਰਹਿੰਦੇ ਨੇ। ਤੇ ਉੱਥੇ ਜਾਣ ਲਈ ਤੁਹਾਨੂੰ ਦਸ ਲੱਖ ਯੂਨਿਟ ਯਾਨੀ ਦਸ ਲੱਖ ਰੁਪਏ ਦੀ ਜ਼ਰੂਰਤ ਹੈ। ਜਿਵੇਂ ਅੱਜ ਦੇ ਟਾਈਮ ਵਿੱਚ ਆਪਾਂ ਵੀਜ਼ਾ ਲੈ ਕੇ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਹਾਂ, ਉਹਨਾਂ ਦੇਸ਼ਾਂ ਵਿੱਚ ਕੀ ਆ, ਸਾਫ਼ ਸੁਥਰੀ ਹਵਾ, ਇਸ ਤਰੀਕੇ ਦੀ ਜ਼ਿੰਦਗੀ ਆ, ਇਸ ਤਰੀਕੇ ਦੇ ਸ਼ਹਿਰ ਆ, ਇਸ ਤਰੀਕੇ ਦੇ ਪਿੰਡ ਆ। ਆਪਾਂ ਉੱਥੇ ਜਾ ਨਹੀਂ ਸਕਦੇ, ਆਪਾਂ ਨੂੰ ਵੀਜ਼ਾ ਲੈਣ ਦੀ ਜ਼ਰੂਰਤ ਆ, ਰਾਈਟ? ਕਿੰਨਾ ਔਖਾ। ਉਸੇ ਤਰੀਕੇ ਨਾਲ ਫਿਊਚਰ ਵਿੱਚ ਦਿਖਾਇਆ ਕਿ ਉਸ ਸਿਟੀ ਵਿੱਚ ਜਾਣ ਲਈ, ਉਹ ਸਿਟੀ ਭਾਵੇਂ ਤੁਹਾਡੇ ਉੱਪਰ ਹੀ ਹੋਵੇਗੀ, ਪਰ ਉੱਥੇ ਜਾਣ ਲਈ ਤੁਹਾਨੂੰ ਕੀ ਕੁਝ ਕਰਨਾ ਪਏਗਾ, ਇੰਨੇ ਪੈਸੇ ਦੀ ਜ਼ਰੂਰਤ ਆ, ਉਹ ਸਿਰਫ ਅਮੀਰਾਂ ਲਈ ਹੁੰਦੀ ਆ। ਤੇ ਇਹ ਵੀ ਇੱਕ ਸੱਚਾਈ ਤੇ ਆਧਾਰਿਤ ਆ ਕਿ ਕਿਵੇਂ ਕੈਪੀਟਲਿਜ਼ਮ ਆ ਜਿਹੜਾ, ਇਹ ਅੱਜ ਦੇ ਕੈਪੀਟਲਿਜ਼ਮ ਨੂੰ ਦਰਸਾ ਰਿਹਾ ਕਿ ਕੈਪੀਟਲਿਜ਼ਮ ਹੌਲੀ ਹੌਲੀ ਪਾਵਰਫੁਲ ਹੁੰਦਾ ਜਾ ਰਿਹਾ, ਕਿਵੇਂ ਕੰਪਨੀਆਂ ਜਿਹੜੀਆਂ ਨੇ ਇਹ ਆਪਣੇ ਜੋ ਰਿਸੋਰਸਸ ਨੇ ਉਹਨਾਂ ਤੇ ਕਬਜ਼ਾ ਕਰ ਰਹੀਆਂ ਨੇ, ਆਪਣੇ ਪਾਣੀ ਤੇ, ਆਪਣੇ ਫੂਡ ਤੇ, ਹਰ ਇੱਕ ਚੀਜ਼ ਤੇ ਕਬਜ਼ਾ ਕਰ ਰਹੀਆਂ ਨੇ, ਤੇ ਹੌਲੀ ਹੌਲੀ ਕੈਪੀਟਲਿਜ਼ਮ ਦਾ ਹੀ ਰਾਜ ਹੋਵੇਗਾ। ਉਹਦੇ ਵਿੱਚ ਵੀ ਇਹ ਦਿਖਾਇਆ ਗਿਆ ਕਿ ਇੱਕ ਜੰਗ ਹੋਈ ਸੀ, ਜੰਗ ਤੋਂ ਬਾਅਦ ਦੇ ਵਿੱਚ ਕੋਈ ਸਰਕਾਰ ਨਹੀਂ ਬਚੀ, ਕੋਈ ਦੇਸ਼ ਨਹੀਂ ਬਚੀ, ਬਚ ਗਈ ਤਾਂ ਇੱਕ ਪਾਵਰਫੁਲ ਕੰਪਨੀ, ਕੁਝ ਪਾਵਰਫੁਲ ਲੋਕ, ਉਹਨਾਂ ਦਾ ਇੱਕ ਪਾਵਰਫੁਲ ਮਾਲਿਕ, ਉਹਨੇ ਕਬਜ਼ਾ ਕਰ ਲਿਆ ਸਾਰੇ ਰਿਸੋਰਸ ਦੇ ਉੱਪਰ। ਤੇ ਜਿਹੜੇ ਲੋਕ ਬਚ ਗਏ ਉਹ ਇੱਕ ਹਿਸਾਬ ਨਾਲ ਉਹ ਨਰਕ ਦੀ ਜ਼ਿੰਦਗੀ ਜਿਉ ਰਹੇ ਆ, ਕੀੜੇ ਮਕੌੜਿਆਂ ਵਰਗੀ ਜ਼ਿੰਦਗੀ ਹੈ ਲੋਕਾਂ ਦੀ। ਪਾਣੀ ਨਹੀਂ ਆ, ਹਵਾ ਸਾਫ਼ ਨਹੀਂ ਆ, ਤੁਹਾਨੂੰ ਹਰ ਇੱਕ ਚੀਜ਼ ਮੰਗ ਕੇ ਲੈਣੀ ਪਏਗੀ ਜਾਂ ਫਿਰ ਧੋਖੇ ਨਾਲ ਲੈਣੀ ਪਏਗੀ, ਚੋਰੀ ਕਰਨੀ ਪਏਗੀ। ਹਾਲਾਂਕਿ ਇਹ ਜੋ ਫਿਲਮ ਆ ਨਾ Kalki, ਇਹ ਸ਼ਾਸਤਰਾਂ ਦੇ ਉੱਪਰ ਬੇਸਡ ਆ, Kalki ਪੁਰਾਣ ਦੇ ਉੱਪਰ ਬੇਸਡ ਆ।
ਤੇ ਆਪਣੀ ਗੁਰਬਾਣੀ ਵਿੱਚ ਵੀ Kalki ਅਵਤਾਰ ਦੀ ਗੱਲ ਕਹੀ ਗਈ ਹੈ ਕਿ ਜਦੋਂ ਪਾਪ ਸ਼ਿਖਰਾਂ ਤੇ ਹੋਵੇਗਾ ਤਾਂ Kalki ਅਵਤਾਰ ਆਏਗਾ। ਆਪਣੇ ਕੀਰਤਨੀਏ ਵੀ ਇਸ ਗੱਲ ਦੀ ਹਾਮੀ ਭਰਦੇ ਹੁੰਦੇ ਆ। ਇਹ ਉਸ Kalki ਅਵਤਾਰ ਦੇ ਉੱਪਰ ਇਹ ਫਿਲਮ ਬੇਸਡ ਆ। ਫਿਲਮ 'ਚ ਦਿਖਾਇਆ ਗਿਆ ਕਿ ਪਾਪ ਇੰਨੇ ਸ਼ਿਖਰਾਂ ਤੇ ਪਹੁੰਚ ਚੁੱਕਿਆ ਕਿ ਸਾਰੇ ਲੋਕ ਬੇਈਮਾਨ ਹੋ ਚੁੱਕੇ ਨੇ। ਕੋਈ ਕਿਸੇ ਨੂੰ ਵੀ ਧੋਖਾ ਦੇ ਸਕਦਾ ਪੈਸੇ ਲਈ, ਆਪਣਿਆਂ ਨੂੰ ਵੇਚ ਸਕਦਾ, ਭੈਣ ਭਰਾ ਨੂੰ ਵੇਚ ਸਕਦਾ, ਉੱਥੇ ਕੋਈ ਕਿਸੇ ਦਾ ਨਹੀਂ ਆ। ਜਿਵੇਂ ਆਪਾਂ ਅਕਸਰ ਇਹ ਗੱਲਾਂ ਕਰਦੇ ਹਾਂ, ਜਿਵੇਂ ਆਪਣੀ ਬਾਣੀ ਕਹਿੰਦੇ ਆ ਕਿ ਪਾਪ ਇਹਨਾਂ ਸ਼ਿਖਰਾਂ ਤੇ ਹੋਏਗਾ ਕਲਯੁਗ ਦੇ ਐਂਡ ਦੇ ਵਿੱਚ। ਬੇਸਿਕਲੀ ਉਹ ਕਲਯੁਗ ਦਾ ਉਹਨਾਂ ਨੇ ਐਂਡ ਦਿਖਾਇਆ, ਚਰਮ ਸੀਮਾ ਤੇ ਕਲਯੁਗ, ਕਿ ਕੋਈ ਕਿਸੇ ਦਾ ਸਕਾ ਨਹੀਂ ਆ, ਸਾਰਿਆਂ ਨੂੰ ਪੈਸਿਆਂ ਦੀ ਆ, ਸਿਰਫ ਆਪਣੀ ਆ। ਸਾਰਿਆਂ ਦਾ ਇੱਕੋ ਹੀ ਇੱਕ ਉੱਥੇ ਮਕਸਦ ਹੈ ਕਿ ਪੈਸਾ ਲਓ, ਵੱਧ ਤੋਂ ਵੱਧ ਪੈਸਾ ਕਮਾਓ, ਲੁੱਟੋ, ਚੋਰੀ ਕਰੋ, ਠੱਗੀਆਂ ਮਾਰੋ, ਜੋ ਕਰੋ, ਪਰ ਪੈਸਾ ਲੈ ਕੇ ਕੰਪਲੈਕਸ ਵਿੱਚ ਜਾਓ, ਕਿਉਂਕਿ ਪੈਸੇ ਬਿਨਾਂ ਉੱਥੇ ਤੁਸੀਂ ਜਾ ਨਹੀਂ ਸਕਦੇ। ਸੋ ਇਹ ਤਰ ਚੀਜ਼ਾਂ ਤਾਂ ਆਪਾਂ ਅਕਸਰ ਕਹਿੰਦੇ ਆ, ਇਹ ਚੀਜ਼ਾਂ ਆਪਣੇ ਧਰਮਾਂ ਵਿੱਚ ਲਿਖੀਆਂ ਹੋਈਆਂ ਨੇ। ਐਂਡ Kalki ਫਿਲਮ ਵੀ ਆਪਾਂ ਨੂੰ ਇਹੀ ਦਿਖਾ ਰਹੀ ਆ, ਪਾਪ ਸਿਖਰਾਂ ਤੇ, ਬੇਈਮਾਨੀ, ਕੋਈ ਵੀ ਇਮਾਨਦਾਰ ਵਿਅਕਤੀ ਨਹੀਂ ਹੈ, ਕੋਈ ਕਿਸੇ ਨਾਲ ਵੀ ਧੋਖਾ ਕਰ ਸਕਦਾ, ਕੁਝ ਵੀ ਹੋ ਸਕਦਾ, ਲੁੱਟ ਮਾਰ ਹੋ ਸਕਦੀ, ਰਿਸ਼ਤੇ ਨਾਤੇ ਨਹੀਂ ਬਚੇ, ਬਸ ਸਿਰਫ ਲੋਕ ਆਪਦੇ ਲਈ ਜਿਉਂਦੇ ਆ, ਕਿਉਂਕਿ ਉਹਨਾਂ ਦੀ ਕੋਈ ਜ਼ਿੰਦਗੀ ਹੀ ਨਹੀਂ ਆ। ਅਸਲ ਵਿੱਚ ਉਹਨਾਂ ਦੀ ਕੋਈ ਜ਼ਿੰਦਗੀ ਹੀ ਨਹੀਂ ਆ। ਇੱਕ ਵਿਅਕਤੀ ਨੇ ਸਾਰਿਆਂ ਤੇ ਕਬਜ਼ਾ ਕਰ ਰੱਖਿਆ, ਪੂਰੀ ਦੁਨੀਆ ਦੇ ਰਿਸੋਰਸਸ ਖੋਹ ਲਏ ਨੇ ਤੇ ਲੋਕਾਂ ਨੂੰ ਇਸ ਤਰੀਕੇ ਨਾਲ ਕੀੜੇ ਮਕੌੜਿਆਂ ਦੀ ਤਰ੍ਹਾਂ ਇੱਕ ਦੂਜੇ ਨਾਲ ਲੜਨ ਲਈ ਮਜਬੂਰ ਕੀਤਾ ਹੋਇਆ। ਜਦੋਂ ਕੋਈ ਇੱਕ ਜਾਣਾ ਸਾਰੀ ਦੁਨੀਆ ਤੇ ਕਬਜ਼ਾ ਕਰੀ ਬੈਠਾ ਹੋਏਗਾ, ਖਾਸ ਕਰਕੇ ਜਿਵੇਂ ਕਲੀ ਪ੍ਰਧਾਨ ਹੋਏਗਾ, ਤਾਂ Kalki ਅਵਤਾਰ ਹੋਏਗਾ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜੋ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਉਹ ਐਕਚੁਅਲ ਵਿੱਚ ਵਾਪਰ ਰਿਹਾ। ਉਸ ਫਿਲਮ ਦੇ ਵਿੱਚ ਇੱਕ ਸੀਨ ਆ ਮਹਾਭਾਰਤ ਦਾ, ਜਿੱਥੇ ਸ਼੍ਰੀ ਕ੍ਰਿਸ਼ਨ ਕਹਿੰਦੇ ਆ ਅਸ਼ਵਥਾਮਾ ਨੂੰ ਕਿ ਜਦੋਂ ਹਵਾ ਵਿੱਚ ਜ਼ਹਿਰ ਹੋਵੇਗੀ, ਜਦੋਂ ਗੰਗਾ ਨਦੀ ਸੁੱਕ ਚੁੱਕੀ ਹੋਵੇਗੀ, ਉਦੋਂ ਮੈਂ ਆਊਂਗਾ। ਹਵਾ ਵਿੱਚ ਜ਼ਹਿਰ ਤੋਂ ਬੇਸਿਕਲੀ ਉਹਨਾਂ ਦਾ ਮਤਲਬ ਸੀਗਾ ਪ੍ਰਦੂਸ਼ਣ। ਜਿਵੇਂ ਹੁਣ ਪ੍ਰਦੂਸ਼ਣ ਵੱਧ ਰਿਹਾ ਹੌਲੀ ਹੌਲੀ, ਤਾਂ ਸੰਨ ਉਨੱਤੀ ਸੌ ਤੱਕ ਇਹ ਪ੍ਰਦੂਸ਼ਣ ਸਿਖਰਾਂ ਤੇ ਹੋਵੇਗਾ। ਜਿਵੇਂ ਹੁਣ ਪਾਣੀ ਘਟ ਰਿਹਾ ਹੌਲੀ ਹੌਲੀ, ਤਾਂ ਸੰਨ ਉਨੱਤੀ ਸੌ ਤੱਕ ਪਾਣੀ ਬਿਲਕੁਲ ਹੀ ਖਤਮ ਹੋ ਜਾਏਗਾ, ਜੋ ਬਚਿਆ ਖੁਚਿਆ ਰਹਿ ਜਾਏਗਾ ਉਹਦੇ ਤੇ ਇਸ ਤਰੀਕੇ ਨਾਲ ਕੰਪਨੀਆਂ ਕਬਜ਼ਾ ਕਰ ਲੈਣਗੀਆਂ ਤੇ ਆਮ ਲੋਕ ਭੁੱਖੇ ਮਰਨਗੇ, ਤਿਹਾਏ ਮਰਨਗੇ, ਉਹਨਾਂ ਨੂੰ ਹਵਾ ਵੀ ਨਹੀਂ ਮਿਲਣੀ। ਇਹ ਚੀਜ਼ਾਂ ਮਹਾਭਾਰਤ ਦੇ ਵਿੱਚ ਲਿਖੀਆਂ ਹੋਈਆਂ ਨੇ, ਸ਼੍ਰੀ ਕ੍ਰਿਸ਼ਨ ਕਹਿੰਦੇ ਨੇ, ਇਹ ਚੀਜ਼ਾਂ ਪੁਰਾਣਾਂ ਵਿੱਚ ਲਿਖੀਆਂ ਹੋਈਆਂ ਨੇ ਐਂਡ ਇਹ ਸੇਮ ਉਸੇ ਤਰੀਕੇ ਨਾਲ ਵਾਪਰ ਰਿਹਾ। ਸੋ Kalki ਫਿਲਮ ਆ ਨਾ ਜਿਹੜੀ, ਉਹ ਆਪਣੇ ਫਿਊਚਰ ਨੂੰ ਇੰਨੇ ਬਿਹਤਰੀਨ ਤਰੀਕੇ ਨਾਲ ਦਿਖਾਉਂਦੀ ਹੈ ਕਿ ਜੋ ਲਿਖਿਆ ਹੋਇਆ ਉਹ ਐਕਚੁਅਲ ਵਿੱਚ ਹੋ ਚੁੱਕਿਆ। ਉੱਥੇ ਉਹ ਦਿਖਾਇਆ ਗਿਆ ਕਿ ਹੁਣ ਅਵਤਾਰ ਦੇ ਆਉਣ ਦਾ ਟਾਈਮ ਹੋ ਗਿਆ, ਕਿਉਂਕਿ ਹੁਣ ਬੇਸਿਕਲੀ ਦੁਨੀਆ ਆਲਮੋਸਟ ਖਤਮ ਹੀ ਹੈ। ਜਿਹੜੇ ਬਚੇ ਖੁਚੇ ਲੋਕ ਆ ਉਹਨਾਂ ਦੀ ਜ਼ਿੰਦਗੀ ਬਹੁਤ ਖਰਾਬ ਆ।
ਉਸ ਤੋਂ ਵੀ ਇੱਕ ਜੋ ਖਾਸ ਚੀਜ਼ ਇਸ ਇਸ ਫਿਲਮ ਦੀ ਇੱਕ ਖਾਸ ਚੀਜ਼ ਪਤਾ ਕੀ ਹੈ ਕਿ ਤੁਸੀਂ ਫਿਊਚਰ ਦੀ ਦੁਨੀਆ ਦੇ ਉੱਤੇ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਹੋਣੀਆਂ ਆ, ਹਾਲੀਵੁੱਡ ਬਣਾਉਂਦਾ ਖਾਸ ਕਰਕੇ, ਆਪਣੇ ਵਾਲੇ ਤਾਂ ਨਹੀਂ ਬਣਾਉਂਦੇ। ਇਹ ਆਪਣੇ ਵਾਲਿਆਂ ਵੱਲੋਂ ਇੱਕ ਪਹਿਲੀ ਤਕੜੀ ਕੋਸ਼ਿਸ਼ ਹੈ ਜਿਹਦੇ ਵਿੱਚ ਉਹਨਾਂ ਨੇ ਫਿਊਚਰ ਦੀ ਦੁਨੀਆ ਦਿਖਾਈ ਆ। ਪਰ ਜਿੰਨੀਆਂ ਵੀ ਫਿਊਚਰ ਦੀਆਂ ਫਿਲਮਾਂ ਹਾਲੀਵੁੱਡ ਵਿੱਚ ਵੀ ਬਣੀਆਂ ਨੇ ਨਾ, ਮੈਂ ਸਭ ਨਾਲੋਂ ਜ਼ਿਆਦਾ ਐਕੂਰੇਟ ਫਿਊਚਰ ਵਾਲੀ ਫਿਲਮ ਇਸ ਨੂੰ ਮੰਨਦਾ, ਕਿਉਂਕਿ ਇਹਦੇ ਵਿੱਚ ਸਹੀ ਦਿਖਾਇਆ ਹੋਇਆ, ਕੁਝ ਘੁਮਾ ਫਿਰਾ ਕੇ ਗੱਲ ਨਹੀਂ ਕਹੀ ਹੋਈ ਕਿ ਕੋਈ ਇਸ ਤਰ੍ਹਾਂ ਦੀ ਚੀਜ਼ ਆ ਜਾਏਗੀ ਜਾਂ ਏਲੀਅਨ ਆ ਜਾਣਗੇ ਜਾਂ ਆਹ ਹੋ ਜਾਏਗਾ ਫਲਾਣਾ। ਨਹੀਂ, ਜੋ ਐਕਚੁਅਲ 'ਚ ਹੋ ਰਿਹਾ ਉਸੇ ਨੂੰ ਅੱਗੇ ਲਿਜਾਇਆ ਗਿਆ ਕਿ ਕਿਵੇਂ ਪਾਣੀ ਘਟ ਰਿਹਾ, ਕਿਵੇਂ ਦਰਖਤ ਘਟ ਰਿਹਾ, ਹਵਾ 'ਚ ਪ੍ਰਦੂਸ਼ਣ ਵੱਧ ਰਿਹਾ, ਪਾਣੀ ਖਤਮ ਹੋ ਰਿਹਾ ਤੇ ਕੈਪੀਟਲਿਜ਼ਮ ਹੈ ਜਿਹੜਾ ਉਹ ਪ੍ਰਧਾਨ ਹੋ ਰਿਹਾ ਆ, ਪੂਰੀ ਦੁਨੀਆ ਦੇ ਰਿਸੋਰਸਸ ਦੇ ਉੱਪਰ ਉਹ ਕਬਜ਼ਾ ਕਰ ਰਿਹਾ ਤੇ ਕਿਵੇਂ ਆਪਾਂ ਉਸ ਦੁਨੀਆ ਵੱਲ ਵਧ ਰਹੇ ਹਾਂ ਜੋ Kalki ਵਿੱਚ ਦਿਖਾਈ ਆ ਕਿ ਇੱਕ ਦਿਨ ਨੂੰ ਹਾਲਾਤ ਐਸੇ ਹੋ ਜਾਣਗੇ। ਬਹੁਤ ਹੀ ਖੂਬਸੂਰਤ ਤਰੀਕੇ ਨਾਲ ਦਿਖਾਇਆ ਗਿਆ ਐਂਡ ਅਸਲ ਦੇ ਵਿੱਚ ਦਿਖਾਇਆ ਗਿਆ। ਤੁਸੀਂ ਫਿਲਮ ਦੇਖੋਗੇ, ਤੁਸੀਂ ਸਮਝੋਗੇ ਕਿ ਹਾਂ ਯਾਰ, ਦੁਨੀਆ ਇੱਕ ਦਿਨ ਨੂੰ ਐਸੀ ਹੀ ਹੋ ਜਾਣੀ ਆ, ਦੁਨੀਆ ਸੱਚਮੁੱਚ ਇੱਕ ਦਿਨ ਨੂੰ ਐਸੀ ਹੋ ਜਾਣੀ ਆ, ਆਪਾਂ ਉੱਧਰ ਹੀ ਜਾ ਰਹੇ ਹਾਂ। ਸੋ ਮੈਂ ਫਿਰ ਇੱਕ ਵਾਰੀ ਕਹਾਂਗਾ ਕਿ ਅਗਰ ਤੁਸੀਂ ਇਹ ਫਿਲਮ ਅਜੇ ਨਹੀਂ ਦੇਖੀ ਤਾਂ ਪਲੀਜ਼ ਦੇਖੋ, ਹਿੰਦੀ ਵਿੱਚ ਦੇਖੋ। ਬਹੁਤ ਹੀ ਖੂਬਸੂਰਤ ਤਰੀਕੇ ਨਾਲ ਬਣਾਈ ਗਈ ਫਿਲਮ ਆ, ਆਪਾਂ ਨੂੰ ਆਪਣੇ ਇਤਿਹਾਸ ਨਾਲ ਵੀ ਜੋੜਦੀ ਆ, ਆਪਣੇ ਵਰਤਮਾਨ ਨਾਲ ਜੋੜਦੀ ਆ ਤੇ ਭਵਿੱਖ ਬਾਰੇ ਚਿੰਤਾ ਕਰਨ ਲਈ ਵੀ ਮਜਬੂਰ ਕਰਦੀ ਆ ਕਿ ਯਾਰ ਕਿੱਦਾਂ ਦੇ ਹਾਲਾਤ ਹੋ ਗਏ ਦੁਨੀਆ ਦੇ ਆਪਣੀ ਲਾਪਰਵਾਹੀ ਕਰਕੇ। ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਨੂੰ ਲਾਈਕ ਕਰੋ, ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਕਮੈਂਟ ਕਰਕੇ ਦੱਸੋ ਅਗਰ ਫਿਲਮ ਦੇਖ ਲਈ ਆ ਤਾਂ ਵੀ ਕਮੈਂਟ ਕਰੋ, ਅਗਰ ਨਹੀਂ ਦੇਖੀ ਤਾਂ ਵੀ ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹੁਣੇ ਹੀ।